50 ਤੋਂ ਥੱਲੇ ਇੱਕੋ ਰੇਟ ਆ, ਯੈਸ ਤੇ ਨੋ, ਗਰਾਰੀ ਐਂਡ ਖਤਮ ਕਰ ਦੇਣੀ ਆ।
ਨਾ ਯਾਰ, ਹੈ
ਆ ਕੇ ਮੇਰਾ ਵੀਰ ਕੋਈ 1 ਰੁਪਿਆ ਨਹੀਂ ਘਟਾਊਗਾ। ਕਿੰਨੇ ਦੀ?
50,000 ਰੁਪਏ ਦੇ ਦਵਾਂ।
49,000 ਰੁਪਏ ਦੀ। 1000 ਮੈਂ ਘਟਾਇਆ, 49,000 ਰੁਪਏ ਦੀ ਆਹ ਆਲਟੋ ਚੱਲਦੀ ਐ, ਚਲਾ ਕੇ ਲੈ ਕੇ ਜਾਇਓ।
ਗੱਡੀ ਦੇ ਦਾਂਗੇ ਜੀ ਆਪਾਂ, ਇਹ ਨਵੀਂ ਕਾਰ ਆ ਬਿਲਕੁਲ, 2,85,000 ਰੁਪਏ 'ਚ।
ਇਹਨੂੰ ਕਹਿੰਦੇ ਨੇ ਨਾ ਆਲਟੋ ਦੇ ਰੇਟ ਦੇ ਵਿੱਚ 7 ਸੀਟਰ ਹੈ, 2,85,000, 2,80,000।
ਉਹੀ ਹੈ ਜੀ। ਹਾਂ, 85,000 ਰੁਪਏ।
ਹੋਰ ਘਟਾਵਾਂ?
ਨਾ ਨਾ ਨਾ, ਹੋਰ ਨਾ। 1,20,000 ਰੁਪਏ ਦੀ।
ਲੈ ਵੀ 1,20,000 ਦੀ ਆਹ ਪੇਡ ਨੰਬਰ ਦੇ ਨਾਲ ਹੈ, ਇਹ ਰਿਟੇਨ ਨਹੀਂ ਹੋਊਗਾ, ਤੁਹਾਨੂੰ ਨਾਲ ਮਿਲੂਗਾ।
ਡੀਜ਼ਲ ਡੀਜ਼ਲ ਦੀ ਹੈ, VDI ਇਹ,
ਡੀਜ਼ਲ ਦੀ ਹੈ ਵੀਡੀ, 1,20,000 ਰੁਪਏ ਦੀ ਆਹ ਵਾਲੀ ਸਵਿਫਟ ਬਾਈ, 35 ਦੀ NOC ਦੇ ਨਾਲ ਹਨਾ।
NOC ਨਾਲ, NOC ਨਾਲ
1,35,000 ਦੀ ਬਈ ਆ ਕਾਲੇ ਰੰਗ ਦੀ i20 ਤੇ
ਤੇ NOC ਨਾਲ ਗੱਡੀ ਦੇ ਦਾਂਗੇ ਵੀਰੇ 1,20,000 ਰੁਪਏ ਦੀ।
1,15,000 ਰੁਪਏ ਦੀ ਬਈ। ਹੋਰ ਦੱਸੋ ਅੱਜ ਭਾਈ ਇਹਦੀ ਵੀ ਕਿਆ ਆਉਂਦਾ ਫਿਰ ਸਵਾਦ। 2015 ਮਾਡਲ ਦੀ ਹੈ, 2,70,000 ਦੀ ਕਾਰ ਬਣ ਜੂਗੀ।
12
ਮਿੱਤਰੋ 15 ਮਾਡਲ ਦੀ ਜੇ ਤੁਸੀਂ ਡੀਜ਼ਲ ਗੱਡੀ ਕਿਤੇ ਮਾਰਕੀਟ 'ਚ ਲੈਣ ਜਾਂਦੇ ਸੀ, ਪਹਿਲਾ ਰੇਟ ਹੈਗਾ ਸੀਗਾ 4 4.25 ਦਾ, ਅੱਜ ਕਿੰਨਾ ਹੋ ਗਿਆ ਜੀ? 3 ਲੱਖ 3 ਲੱਖ 20, 1 ਲੱਖ ਰੁਪਏ ਦਾ ਆਲਮੋਸਟ ਗੱਡੀ ਦਾ ਰੇਟ ਦਾ ਫਰਕ ਪਿਆ।
20,000 ਰੁਪਏ ਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਅੱਜ ਕੱਲ੍ਹ ਬੜੀ ਲੇਟੈਸਟ ਜੀ ਨਿਊਜ਼ ਚੱਲ ਰਹੀ, ਤੁਹਾਨੂੰ ਸਾਰਿਆਂ ਨੇ ਦੇਖਿਆ ਹੋਊਗਾ, ਖਬਰਾਂ 'ਚ ਵੀ ਆ ਗਈ, ਵੈਸੇ ਵੀ ਆ ਗਈ। ਕਹਿੰਦੇ ਵੀ GST ਕਰਕੇ ਗੱਡੀਆਂ ਦੇ ਰੇਟ ਬਹੁਤ ਥੱਲੇ ਚਲੇ ਗਏ। ਉਹ ਗੱਲ ਕਿੰਨੇ ਕੁ ਢੁਕਦੀ ਹੈ ਅੱਜ ਆਪਾਂ ਤੁਹਾਨੂੰ ਉਹ ਵੀ ਸਾਹਮਣੇ। ਗੱਡੀਆਂ ਦੇ ਰੇਟ ਤੇ ਦੇਖੋ ਫਰਕ ਤਾਂ ਪਈ ਪਿਆ, ਜ਼ਿਆਦਾ ਪੈ ਗਿਆ ਹਨਾ ਜੀ, ਹਨਾ ਹੁਣ ਲੋਕ ਗੱਡੀਆਂ ਮੰਨ ਕੇ ਚੱਲੋ ਵੀ ਮੌਕਾ ਤੁਹਾਡੇ ਕੋਲ, ਜੇ ਕੋਈ ਆਪਣਾ ਕੋਈ ਵੀਰ ਭਾਈ ਪੁਰਾਣੀ ਗੱਡੀ ਲੈਣ ਦੀ ਸੋਚ ਰਿਹਾ ਤਾਂ ਰੇਟ ਟੁੱਟਣ ਦੇ ਫਾਇਦੇ ਬਹੁਤ ਹੁੰਦੇ ਨੇ, ਕਿਉਂਕਿ ਹੁਣ ਚੀਜ਼ ਤੁਹਾਨੂੰ ਸਸਤੀ ਬਹੁਤ ਮਿਲ ਜੂਗੀ।
ਹਾਂ, ਰੇਟ ਘਟ ਗਏ।
ਤੇ ਅੱਜ ਆਪਣੇ ਭਰਾ ਕੋਲ ਪਹੁੰਚਿਆ ਬਾਈ ਸੰਗਰੂਰ ਸ਼ਹਿਰ ਦੇ ਵਿੱਚ ਮੀਤ Car bazar. ਜੇ ਕਿਸੇ ਆਪਣੇ ਭਰਾ ਨੂੰ ਵਿਜ਼ਿਟ ਕਰਨਾ ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਅੱਜ ਸਾਰਿਆਂ ਭਰਾਵਾਂ ਨੂੰ ਗੱਡੀਆਂ ਦੇਣੀਆਂ ਨੇ ਦੀਵਾਲੀ ਤੇ, ਠੀਕ ਹੈ ਜੀ।
ਦਵਾਂਗੇ ਵੀਰੇ ਜ਼ਰੂਰ।
ਰੇਟ ਮਿੱਤਰੋ ਘੈਂਟ ਹੋਣ ਵਾਲੇ ਨੇ। ਜੇ ਕਿਸੇ ਭਰਾ ਨੂੰ ਵਿਜ਼ਿਟ ਕਰਨਾ ਜੀ, ਐਡਰੈਸ ਕੀ ਪੈਂਦਾ ਆਪਣਾ ਪ੍ਰੋਪਰ?
ਨਾਨਕਿਆਣਾ ਚੌਂਕ ਜੀ, ਸੰਗਰੂਰ, ਮੇਨ ਸੰਗਰੂਰ ਨਾਨਕਿਆਣਾ ਚੌਂਕ ਤੋਂ ਕਦੋਂ ਨਾਭੇ ਨੂੰ ਬਾਈਪਾਸ ਨੂੰ ਜਾਂਦੇ ਜੀ, ਨਾਭਾ ਰੋਡ, ਉਸ
ਹਾਂਜੀ ਠੀਕ ਹੈ। ਆ ਨਾਭਾ ਰੋਡ ਹੈ, ਦਿਖਾਈ ਆ ਜਿਹੜੀ ਸਾਹਮਣੇ ਰੋਡ ਹੈ, ਇਹ ਆਪਣੀ ਸੰਗਰੂਰ ਤੋਂ ਨਾਭਾ ਰੋਡ ਤੇ ਹੈ। ਦੋ ਟਰਾਂਸਫਾਰਮਾਂ ਦੀ ਨਿਸ਼ਾਨੀ ਹੈ, ਦੋ ਟਰਾਂਸਫਾਰਮਾਂ ਦੇ ਕੋਲ ਹੀ ਤੁਹਾਨੂੰ ਗੱਡੀਆਂ ਦਿਖ ਜਾਣਗੀਆਂ। ਬਾਕੀ ਨਾਲ ਆਪਣਾ ਵਾਸ਼ ਸਟੇਸ਼ਨ ਵੀ ਹੈ ਨਾ, 200 ਮੀਟਰ ਹੀ ਪੂਰਾ ਹਨਾ, ਖੱਬੇ ਹੱਥ ਹੈ।
ਨਾਨਕਿਆਣਾ ਚੌਂਕ ਤੋਂ 200 ਮੀਟਰ, 200 ਮੀਟਰ ਜੀ।
ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚਲਾ ਦਾਂਗੇ। ਹੁਣ ਗੱਲ ਗਰਾਰੀ ਕਹਿੰਦੇ ਵੀ ਰੇਟ ਦੀ ਹਨਾ, ਜਿਹੜੀ ਤਾਂ ਗੱਡੀਆਂ ਕਿਸੇ ਆਪਣਾ ਨੇ ਲੋਨ ਤੇ ਲੈ ਕੇ ਜਾਣੀਆਂ ਨੇ, 12 13 ਮਾਡਲ ਜਿੰਨੀਆਂ ਵੀ ਆਪਾਂ ਗੱਡੀ ਦਿਖਾਵਾਂਗੇ ਦੂ ਅੱਪ ਤਾਂ ਸਾਰਿਆਂ ਦੇ ਲੋਨ ਘੱਟੋ ਘੱਟ 12 ਮਾਡਲ ਹੋਣੇ ਚਾਹੀਦੇ ਨੇ।
ਸਿਬਲ ਸਹੀ ਹੋਵੇ ਬੰਦੇ ਦਾ।
ਠੀਕ ਹੈ, ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਲੋਨ ਕਰਵਾ ਦਾਂਗੇ। ਤੇ ਹੁਣ ਆਪਾਂ ਪਹਿਲਾਂ ਛੋਟੇ ਗੱਡੀ ਦਿਖਾ ਦਿੰਦੇ ਹਾਂ ਹਨਾ, ਜਿਹੜਾ ਕਿਸੇ ਭਰਾ ਦਾ ਕਹਿੰਦੇ ਵੀ ਬਜਟ ਹੈ ਮੋਟਰਸਾਈਕਲ ਜਿੰਨਾ ਹੈ ਤੇ ਗੱਡੀ ਲੈਣ ਦੀ ਸੋਚ ਰਿਹਾ, ਤੇ ਛੋਟੀਆਂ ਗੱਡੀਆਂ ਆਲਮੋਸਟ ਆਪਣੇ ਕੋਲ ਵੀਰੇ 12-13 ਗੱਡੀਆਂ ਖੜੀਆਂ ਨੇਗੀਆਂ।
ਹਾਂ,
ਸਭ ਤੋਂ ਪਹਿਲਾਂ ਤਾਂ ਖੜੀ ਸੈਂਟਰੋ ਜੀ, ਮਾਡਲ ਕੀ ਹੈ, ਡਿਟੇਲ ਕੀ ਹੈ?
2007 ਵੀਰੇ, 27 ਤੱਕ ਪਾਸ, ਕੰਪਨੀ ਸੀ ਹਾਂਜੀ।
ਹਾਂਜੀ,
ਗੱਡੀ ਦੇ ਦਾਂਗੇ ਵੀਰੇ ਇਹ 80,000 ਰੁਪਏ ਦੀ।
ਲੈ ਬਾਈ ਕਹਿੰਦਾ 80,000, ਹੁਣ ਮੈਂ ਘਟਾਊਂਗਾ।
ਨਾ ਰੇਟ ਮੈਂ ਘਟਾਤਾ, ਪਹਿਲਾਂ 90 ਪਾਇਆ ਸੀ ਵੀਡੀਓ 'ਚ ਇਹਦਾ, 10,000 ਅੜਾ ਕੇ ਦੱਸਿਆ ਹੈਗਾ।
ਅੱਛਾ ਜੀ, ਲੈ ਬਈ ਪਹਿਲੀ ਕਾਰ ਮਿੱਤਰੋ ਪਾਸਿੰਗ ਵਾਲੀ ਹੈ,
ਪਾਸਿੰਗ ਵਾਲੀ, 27 ਤੱਕ ਪਾਸਿੰਗ, ਪੰਜਾਬ
2027 ਤੱਕ ਪਾਸਿੰਗ ਆ, ਪੰਜਾਬ ਨੰਬਰ ਤੁਹਾਡੇ ਸਾਹਮਣੇ ਆ। ਆਹ 80,000 ਰੁਪਏ ਦੀ ਬਣ ਜੂਗੀ ਤੁਹਾਡੇ ਨਾਮ ਕਰਾ ਕੇ, ਠੀਕ ਹੈ ਜੀ, ਨਾਮ ਕਰਾ ਕੇ ਅਗਲੇ ਦਾ, ਨਾਮ ਕਰਾਏ ਦਾ ਖਰਚਾ ਬਾਈ ਦਾ, ਠੀਕ ਹੈ ਜੀ, 80,000 ਦੇ ਵਿੱਚ ਹੀ।
ਵੀ। ਚਲੋ ਨਾਮ ਕਰਾਈ ਦਾ ਦੇ ਦੂਗਾ ਕਸਟਮਰ, ਬੀਮਾ ਮੈਂ ਦੇ ਦੂੰਗਾ।
ਨਾ ਨਾ ਜੀ, ਸਾਰਾ ਕੁਝ ਬਾਈ ਕਰਾ ਕੇ ਦਊਗਾ ਯਾਰ। ਤੇ ਅਲਟੋ ਵੀਰੇ
ਇਹ 2010 ਹੈ ਜੀ, 2030 ਤੱਕ ਪਾਸ ਹੈ ਜੀ।
ਹੁਣ ਨਾ ਰੇਟ ਵਧਾ ਦਿਓ ਵੀ ਇਹਦਾ ਅਲੱਗ ਕਰਾਂਗੇ ਸਿਸਟਮ ਆਪਾਂ।
ਨਾ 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 ਨਾ, 1,45,000 ਦੀ ਵੀਰੇ,
1,45,000 2010,
2010, 30 ਤੱਕ ਪਾਸ।
ਓਕੇ, 30 ਤੱਕ ਪਾਸ ਹੈ। 1,45 ਜ਼ਿਆਦਾ ਨਹੀਂ ਹੈਗਾ
ਨਾਮ ਕਰਾ ਦਾਂਗੇ ਵਿੱਚ ਹੀ, ਵਿੱਚ ਹੀ ਕਰਾ ਦਾਂ 1.45 ਚ।
ਵਿੱਚ ਹੀ, ਫਿਰ ਥੋੜ੍ਹਾ ਜਿਹਾ ਘਟਾਓ ਫਿਰ। ਐਵੇਂ GST ਕਹਿੰਦੇ ਲੋਕ ਕਹਿੰਦੇ ਘੱਟ ਗਏ, ਤੁਸੀਂ ਤਾਂ ਵਧਾਈ ਜਾਂਦੇ ਹੋ।
ਨਹੀਂ ਨਹੀਂ, ਜ਼ਿਆਦੇ ਹੋ ਗਿਆ। ਕਾਹਨੂੰ, ਗੱਡੀ ਬਹੁਤ ਚੰਗੀ ਹੈ ਵੀਰੇ, ਪਾਸਿੰਗ ਕਰਵਾਈ ਆ ਮੌਕੇ ਤੇ ਹੁਣ।
ਚਲੋ ਉਹ ਤਾਂ ਗੱਲ ਫਿਰ ਵੀ ਠੀਕ ਹੈ, ਜਾਇਜ਼ ਥੋੜ੍ਹਾ ਜਿਹਾ ਕਰ ਦਿਓ।
ਹਾਂ, 1 ਲੱਖ 1.40 ਦੇ ਦਾਂਗੇ।
1,40, 1,40,000 ਪਾਸਿੰਗ ਹੈਗੀ ਆ ਕਾਰ ਦੀ, ਤੁਹਾਡੇ ਨਾਮ ਕਰਾ ਕੇ ਸਾਰੇ ਡਾਕੂਮੈਂਟ ਕੰਪਲੀਟ ਕਰਕੇ ਆ ਗੱਡੀ ਤੁਹਾਨੂੰ ਮਿਲ ਜੂ 1,40,000 ਦੀ। ਤੇ ਆਲਟੋ ਜੀ
ਇਹ ਵੀ 2010 ਜੀ, ਪਾਸਿੰਗ ਕਰਾ ਕੇ, ਨਾਮ ਕਰਾ ਕੇ, ਇਹ ਵੀ ਸੇਮ ਹੀ ਰੱਖ ਦੋ ਫਿਰ ਜੀ ਹੁਣ।
ਇਹ ਵੀ 10 ਹੈ, ਨਾਮ ਕਰਾ ਕੇ। ਹੁਣ ਬਾਈ ਕਹਿੰਦਾ ਆਪਣੀ ਦੀ ਗੱਲ ਸਿਰ ਤੇ।
ਇੱਕ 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 ਚਾਲੀ, ਹੋਰ 1.40 ਦੀ ਦੇ ਦਾਂਗੇ ਜੀ।
ਲੈ ਵੀ 1,40,000 ਦੀ, ਬਾਕੀ ਕੋਈ ਚੱਕਰ ਨਹੀਂ ਯਾਰ।
ਜੇ NOC ਨਾਲ ਲੈ ਕੇ ਜਾਣੀ ਹੈ ਜੀ ਤਾਂ 1,15,000 ਦੀ।
ਹਾਂ ਓਕੇ, ਕਿਉਂਕਿ ਨਾਮ ਕਰਾਈ ਦਾ ਖਰਚ ਤੁਹਾਨੂੰ ਪਤਾ ਯਾਰ 20 ਤੋਂ 25,000 ਆ ਜਾਂਦਾ।
ਹਾਂਜੀ,
ਜੇ ਕਿਸੇ ਭਰਾ ਨੇ NOC ਦੇ ਨਾਲ ਲੈ ਕੇ ਨੇ 1,15,000 ਦੀ। ਬਾਕੀ ਬਈ ਨਾਮ ਦੇਖੋ ਤੁਹਾਨੂੰ ਕਰਾਣੀ ਹੀ ਪਊਗੀ, ਅੱਜ ਕਰਾ ਲਓ, ਕੱਲ੍ਹ ਨੂੰ ਕਰਾ ਲਓ, ਮਹੀਨੇ ਨੂੰ ਕਰਾ ਲਓ, ਘੱਟੋ ਘੱਟ ਮਹੀਨੇ ਦਾ ਟਾਈਮ ਹੁੰਦਾ ਜੀ ਆਪਣੇ ਕੋਲ ਨਾ, ਮਹੀਨੇ ਦੇ ਅੰਦਰ ਅੰਦਰ ਨਾਮ ਕਰਾਉਣਾ ਜ਼ਰੂਰੀ ਹੈ।
1,15,000। ਹਾਂਜੀ ਹਾਂਜੀ,
ਵੈਸੇ ਨਾਮ ਨੂਮ ਸਾਰਾ ਕੁਝ ਕਰਾ ਕੇ 1,40,000 ਦੀ। ਇਹ ਕਿੰਨਾ ਮਾਡਲ ਹੈ ਜੀ?
ਇਹ ਵੀ 2010 ਜੀ, ਇੰਨੇ ਦੀ ਦੇ ਦਾਂਗੇ ਜੀ ਸੇਮ,
ਫਿਰ ਇਹ ਵੀ ਇੰਨੇ ਦੀ ਹੋਊ ਜੀ, 1,40,000 ਦੀ ਨਾਮ ਕਰਾ ਕੇ, 1,15,000 ਦੀ NOC ਦੇ ਨਾਲ।
NOC ਨਾਲ 1.15 ਦੀ।
ਤੇ ਸੈਂਟਰੋ ਜੀ PB 13,
ਇਹ ਆਟੋਮੈਟਿਕ ਹੈ ਜੀ।
ਓਕੇ, ਛੋਟੀ ਕਾਰ ਆਟੋਮੈਟਿਕ ਹੈ ਜੀ।
ਹਾਂਜੀ
ਓਕੇ, ਲਾ ਬਾਈ ਮਾਡਲ ਦਾ ਲੋ ਲੱਗਦਾ ਜੀ ਇਹਦਾ ਹਨਾ, ਮਾਡਲ ਕਿੰਨਾ ਦਾ
ਹੈ ਜੀ, 2007 ਜੀ।
ਮਿੱਤਰੋ? ਮੰਨ ਰਹੇ ਹੋ 2007 ਮਾਡਲ, 7 ਦੇ ਵਿੱਚ ਵੀ ਆਟੋਮੈਟਿਕ ਛੋਟੀਆਂ ਗੱਡੀਆਂ ਆ ਗਈਆਂ ਸੀ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਆਪਾਂ ਤਾਂ ਹੁਣ ਜਾਂ ਦੌਰ ਦੇਖੀ ਸਾਲ ਡੇਢ ਸਾਲ ਪਹਿਲਾਂ ਹੀ।
ਨਾ ਨਾ, ਆਟੋਮੈਟਿਕ ਹੈ ਜੀ।
ਉਹੀ ਤਾਂ ਗੱਲ ਹੈ, 7 ਮਾਡਲ ਹੈ, ਪੰਜਾਬ ਨੰਬਰ ਤੁਹਾਡੇ ਸਾਹਮਣੇ, ਪਾਸਿੰਗ ਵਗੈਰਾ 27 ਤੱਕ ਪਾਸਿੰਗ ਹੈ।
ਪਾਸਿੰਗ 27 ਤੱਕ ਜੀ ਵੀਰੇ।
ਹੁਣ ਇਹ ਕਿੰਨੇ ਦੇ ਦਾਂਗੇ ਆਪਾਂ ਜੀ?
ਇਹ ਗੱਡੀ ਦੇ ਦਾਂਗੇ ਵੀਰੇ 1.40 ਦੀ ਨਾਮ ਕਰਾ ਕੇ।
ਨਾ ਮਹਿੰਗੀ ਹੈ,
ਮਹਿੰਗੀ ਨਹੀਂ ਵੀਰੇ, ਆਟੋ ਮਿਲਦੀ ਨਹੀਂ, ਬਹੁਤ ਮਹਿੰਗੀ ਚੱਕੀ ਹੋਈ ਹੈ।
ਕੋਈ ਚੱਕਰ ਨਹੀਂ, ਫਿਰ ਵੀ ਉੱਕਾ ਬੁੱਕਾ ਜਾਂ ਨਿਬੇੜ ਦੋ।
ਨਹੀਂ, 1.35 ਦੀ ਦੇ ਦਾਂਗੇ।
1,35,000 ਦੀ ਆ। ਬਾਕੀ ਯਾਰ ਮੌਕੇ ਤੇ ਥੋੜਾ ਜਿਹਾ ਕੇ ਬੰਦਾ ਬਾਈ ਘੈਂਟ ਆ ਯਾਰ, ਕਰ ਲੂਗਾ ਥੋੜਾ ਬਹੁਤ, ਦੀਵਾਲੀ ਦਬੂਲੀ ਤੇ ਕਹਿ ਦਿਓ ਯਾਰ ਡਿਸਕਾਊਂਟ ਦੇ ਦੇ, ਕਰਾ ਦੂ, ਕੋਈ ਚੱਕਰ ਨਹੀਂ।
ਨਾ ਨਾ, ਹੋਰ ਨਾ, ਇਹ ਅਸਲੀ ਜੀ ਰੇਟ ਤੋੜ ਰਿਹਾ ਹੈਗਾ। ਕਈ ਵਾਰ ਅਗਲਾ ਕਹਿੰਦਾ ਵੀਡੀਓ ਸੋਚ ਕੇ ਬਣਾ ਰਿਹਾ ਬੰਦਾ।
ਮਾਰੂਤੀ ਸੁਜ਼ੂਕੀ ਦੀ ਰੇਟ ਜੀ
ਇਹ ਦਿੱਲੀ ਨੰਬਰ ਦੀ ਹੈ ਜੀ, ਪੈਟਰੋਲ ਦੀ ਹੈ, VXI ਹੈਗੀ, 10 ਜੀ।
ਹਾਂਜੀ, ਮਾਡਲ 10, ਪੈਟਰੋਲ ਹੈ, VXI ਹੈ ਬਾਈ।
NOC ਨਾਲ ਗੱਡੀ ਦੇ ਦਾਂਗੇ ਵੀਰੇ 1,20,000 ਰੁਪਏ ਦੀ
ਇਹਨੂੰ ਕਹਿੰਦੇ ਨੇ ਬਾਈ 1,20,000 ਰੁਪਏ ਦੀ ਆਹ ਰਿਟਜ਼ ਕਾਰ ਤੁਹਾਡੀ ਹੋ ਜੂਗੀ ਬਾਈ।
NOC ਨਾਲ। ਜੇਕਰ ਪੰਜਾਬ ਨੰਬਰ ਕਰਾ ਕੇ ਲੈਣੀ ਹੈ ਤਾਂ 1.5 ਲੱਖ ਰੁਪਏ ਜੀ।
ਐਨਓ ਮੈਂ ਤੁਹਾਨੂੰ ਚਲੋ ਇੱਕ ਉੱਕਾ ਬੱਕਾ ਹਿਸਾਬ ਦੱਸ ਦਿੰਦਾ, ਆਪਾਂ ਰੇਟ ਦੱਸਾਂਗੇ ਜੀ ਹੁਣ NOC ਦੇ ਨਾਲ। ਨਾਮ ਤੁਹਾਨੂੰ ਕਰਾਉਣੀ ਪਊਗੀ, ਆਪਾਂ ਤੁਹਾਨੂੰ ਦੋਨੋਂ ਰੇਟ ਦੱਸ, ਕਿਉਂਕਿ ਹਰੇਕ ਗੱਡੀ ਦਾ ਅਲੱਗ-ਅਲੱਗ ਰੇਟ ਹੈ। ਕਿਸੇ ਤੇ ਯਾਰ 20,000 ਖਰਚਾ ਜਾਂਦਾ, ਕਿਸੇ ਤੇ 23, ਕਿਸੇ ਤੇ 25, ਕਈਆਂ ਦਾ 30,000 ਵੀ ਲੱਗ ਜਾਂਦਾ, ਹਨਾ ਜੀ। ਉਹ ਆਪਾਂ ਤੁਹਾਨੂੰ ਮੌਕੇ ਤੇ ਦੱਸ ਦਾਂਗੇ ਬਾਈ, ਯਾਰ ਆਹ ਗੱਡੀ ਲਓਗੇ ਤਾਂ ਇੰਨਾ ਖਰਚਾ ਬਣਦਾ ਗਾ, ਉਹ ਤੁਹਾਨੂੰ ਪੇ ਕਰਨਾ ਪਊ ਅਲੱਗ ਤੋਂ।
ਹਾਂਜੀ।
i20 ਜੀ,
i20 2010 ਜੀ, ਟੌਪ ਵਾਲਾ ਮਾਡਲ ਆ, ਆਸਥਾ, Petrol plus CNG, on paper ਜੀ।
ਆਸਤਾ ਪੈਟਰੋਲ ਹੈ ਜੀ ਤਾਂ। Okay, CNG on paper, ਠੀਕ ਹੈ ਜੀ।
ਗੱਡੀ ਦੇ ਦਾਂਗੇ ਵੀਰੇ ਇਹ ਆਪਾਂ ਲਾਸਟ 1,35,000 ਰੁਪਏ ਦੀ
1,35,000 ਦੀ NOC ਦੇ ਨਾਲ, ਹਨਾ।
NOC ਨਾਲ। NOC ਨਾਲ।
1,35,000 ਦੀ ਬਈ ਆ ਕਾਲੇ ਰੰਗ ਦੀ i20। ਤੇ ਵੈਗਨਾਰ ਜੀ
ਵੈਗਨਰ 2010 ਜੀ,
10 ਜੀ,
ਇਹ ਗੱਡੀ ਦੇ ਦਾਂਗੇ ਜੀ ਆਪਾਂ 1,10,000 ਰੁਪਏ ਦੀ NOC ਨਾਲ।
ਲੈ ਬਈ 1,10,000 ਦੀ ਅੱਜ ਘਟਾਵਾਂ ਰੇਟ, ਫਿਰ ਹੋਰ ਘਟਾ ਦਈਏ।
ਜਮੀ ਘਟਾਤਾ, ਉਦੋਂ ਗਾਹਾਂ ਤਾਂ ਫਿਰ ਆਪਦੀ ਸੱਟ ਵੱਜੂ।
ਚੱਲ 1,05,000 ਦੇ ਗੇੜ ਕਰ ਲਿਓ ਬਈ ਆ ਕੇ, ਠੀਕ ਹੈ। ਤੇ ਆਹ ਵਾਲੀ ਜੀ
ਇਹ NOC ਨਾਲ ਦੇ ਦਾਂਗੇ ਜੀ, 10 ਮਾਡਲ ਹੈ ਜੀ।
ਮਾਡਲ 10 ਹੀ ਹੈ, ਹਾਂ,
ਇਹ ਤੇ ਗੱਡੀ ਦੇ ਦਾਂਗੇ 1,30,000 ਰੁਪਏ ਦੀ, ਜਮਾ ਨਵੀਂ ਕਾਰ ਹੈ ਜੀ NOC ਨਾਲ।
NOC ਦੇ ਨਾਲ ਆ। ਓਕੇ, ਕਿਵੇਂ ਨਵੀਂ ਘੱਟ ਘੁੱਟ ਚੱਲੀ ਹੋਈ ਹੈ ਇਹ?
ਹਾਂ, ਘੱਟ ਚੱਲੀ ਹੋਈ ਹੈ, ਵਧੀਆ ਕਾਰ ਹੈ ਜੀ।
ਓਕੇ, ਲੈ ਵੀ NOC ਦੇ ਨਾਲ 1 ਲੱਖ,
ਹਾਂ, ਲਗਭਗ ਇਕੱਲਾ ਬੰਪਰ ਹੀ ਪੇਂਟ ਹੋਊਗਾ ਜਾਂ ਮਾੜੀ ਮੋਟੀ ਹੋਰ ਟੱਚਿੰਗ ਹੋਊ, ਸਾਰੀ ਓਰੀਜਨਲ ਪੇਂਟ ਦੀ ਕਾਰ ਆ।
ਬਾਕੀ ਸਾਰੀ ਕਾਰ ਓਰੀਜਨਲ। ਤੇ ਆਹ ਵੈਗਨਾਰ ਜੀ
ਇਹ ਵੀ ਸੇਮ ਹੀ ਆ ਵੀਰੇ, 10 ਮਾਡਲ ਹੈ ਜੀ, 1,30,000 ਦੀ ਦੇ ਦਾਂ NOC ਨਾਲ ਰੇਟ ਨਹੀਂ ਜੀ ਇਹ।
10 ਹੀ ਹੈ ਜੀ, ਪੈਸੇ ਜੀ ਲੈ ਵੀ 1,30,000 ਦੀ ਆਹ i10 ਜੀ
ਇਹਦਾ ਵੀ ਸੇਮ ਹੀ ਰੱਖ ਲਓ, ਫਿਰ ਸੌਖਾ ਜਿਹਾ ਹੋ ਜਾਂਦਾ ਕਸਟਮਰ ਨੂੰ, ਮੈਨੂੰ ਵੀ ਯਾਦ ਰੱਖਣਾ ਸੌਖਾ ਹੋ ਜਾਊਗਾ।
1.25 ਲੱਖ ਜੀ।
ਨਾ ਨਾ, 1,30,000 ਦੀ ਜੀ,
ਲੈ ਵੀ 1.25 ਲੱਖ ਰੁਪਈਆ ਆਹ ਬਾਈ ਇਹਦਾ, ਠੀਕ ਹੈ, 1,25,000। ਤੇ ਆਹ ਜੀ ਸੈਂਟਰੋ
1,10,000 ਰੁਪਈਆ ਜੀ, 2010 ਮਾਡਲ ਹੈ ਜੀ,
ਤੋਂ, ਹਾਂ, NOC ਦੇ ਨਾਲ ਨਾ ਫਿਰ ਇਹਦਾ ਤਾਂ ਰਿਕਾਰਡ ਜਾਂ ਤੋੜਨ ਬਣਦਾ, ਰਿਕਾਰਡ ਜਾਂ ਤੋੜਨਾ ਬਣਦਾ।
CNG CNG on paper ਜੀ, 10 ਮਾਡਲ ਹੈ ਜੀ। ਨਾ ਨਾ, ਰਿਕਾਰਡ ਤਾਂ ਫਿਰ 10 ਮਾਡਲ ਕਿੱਥੇ ਮਿਲਦੀ ਹੈ ਜੀ।
ਲੈ ਬਾਈ 1,10,000 ਦੀ CNG ਵਾਲੀ ਬਾਈ ਆਹ। ਤੇ ਗੱਡੀਆਂ ਮਿੱਤਰੋ ਬਾਹਰ ਖੜੀਆਂ ਨੇਗੀਆਂ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹੈਗੇ। ਤੇ ਉਹ ਸਾਹਮਣੇ ਤੋਂ ਕਰੀਏ ਸਟਾਰਟ ਜੀ, ਹਨਾ। ਪਰਲੇ ਪਾਸੇ ਹੋਂਡਾ ਸਿਟੀ ਖੜੀ ਹੈ, ਉਹ ਲੈ ਮੂਹਰਲੇ ਪਾਸੇ ਆ ਜਾ, ਇੱਧਰਲੇ ਪਾਸੋਂ ਘੁਮਾ ਕੇ ਦਿਖਾ ਦੇ। ਤੇ ਕਿੰਨਾ ਮਾਡਲ ਹੈ ਸਿਟੀ ਦਾ?
15 ਮਾਡਲ ਹੈ ਜੀ,
2015। ਸੋਹਣੀ ਕਾਰ ਹੈ, ਚਿੱਟਾ ਰੰਗ ਹੈ ਮਿੱਤਰੋ, ਘੈਂਟ ਗੱਲਬਾਤ ਵਾਲੀ ਕਾਰ ਹੈ ਤੇ ਡੀਜ਼ਲ।
NOC ਇਹਦੀ ਕਟਾ ਲਈ ਜੀ, NOC ਕਟੀ ਹੋਈ ਹੈ ਗੱਡੀ, NOC ਨਾਲ ਦੇ ਦਾਂਗੇ ਆਪਾਂ ਇਹ 1 ਲੱਖ 3,80,000 ਦੀ।
ਹਾਂਜੀ, ਹਾਂ, ਆਹਾ ਸਵਾਦ ਜਿਹਾ ਨਹੀਂ ਹੈਗਾ ਦੀ 1 ਲੱਖ ਸੁਣ ਕੇ
3,80,000 ਦੀ ਹੈ, 15 ਵੀਰੇ।
2015 ਮਾਡਲ ਦੀ ਹੋਂਡਾ ਸਿਟੀ ਹੈ। GST rate ਹੁਣ ਤੁਹਾਨੂੰ ਪਤਾ ਘਟ ਗਿਆ, 3,80,000 ਦੀ ਕਾਰ ਰਹਿ ਗਈ। ਆ ਲੈ ਜਾਓ ਚੱਕ ਕੇ ਜੀ, ਕਿਸੇ ਭਰਾ ਲੈ ਕੇ ਆਣੀ ਹੈ। ਤੇ ਡਿਜ਼ਾਇਰ ਜੀ, ਇਧਰਲੇ ਪਾਸੇ ਆ ਜਾਓ ਜੀ।
4.5 ਦੀ ਪਾਈ ਦੀ ਪੰਜਾਬ ਨੰਬਰ ਨਾਲ ਵੀਡੀਓ 'ਚ, ਪਿਛਲੀ ਵੀਡੀਓ 'ਚ।
ਲੈ ਉਹ ਆਪਾਂ ਗੱਡੀ ਦਿਖਾ ਦਾਂਗੇ, ਫਰੰਟ ਤੇ ਸਾਈਡ ਗੱਡੀ ਦਿਖਾ ਦੀ ਭਰਾ ਹੋਰਾਂ ਨੂੰ ਵੀ, ਪੂਰੀ ਗੱਡੀ ਚਮਕਣੀ ਚਾਹੀਦੀ ਹੈਗੀ, ਪਰ ਗਾਲਾਂ ਨਹੀਂ ਕੱਢਣਗੇ ਬਾਈ ਉਹਦੇ। ਡਿਜ਼ਾਇਰ ਜੀ,
ਡਿਜ਼ਾਇਰ 2010 ਮਾਡਲ ਹੈ ਵੀਰੇ, VXI ਹੈ, ਪੈਟਰੋਲ ਦੀ ਗੱਡੀ ਹੈਗੀ ਤੇ NOC ਨਾਲ ਗੱਡੀ ਦੇ ਦਾਂਗੇ ਵੀਰੇ 1,20,000 ਰੁਪਏ ਦੀ।
ਪੈਟਰੋਲ, ਹਾਂਜੀ, 1,15,000 ਰੁਪਏ ਦੀ ਬਾਈ। ਹੋਰ ਦੱਸੋ, ਅੱਜ ਬਾਈ ਇਹਦੀ ਵੀ ਨਹੀਂ ਸੁਣਨੀ ਆਪਾਂ ਨੇ ਭਰਾ ਦੀ ਆਪਣੇ ਦੀ, ਇਹ ਜ਼ਿਆਦਾ ਕਮਾਈ ਲੱਗ ਰਿਹਾ ਕਰਨ ਹੁਣ, ਹਨਾ।
ਨਾ ਨਾ, ਇਹਦਾ ਪੈਂਦੀ ਹੋਣੀ ਇੰਨੇ ਦੀ।
i20 ਜੀ, ਲਓ ਬਾਈ i20 ਜੀ,
i20 2015 model ਹੈ ਜੀ, ਫਸਟ ਓਨਰ ਹੈ, ਏਜੰਸੀ ਰਿਕਾਰਡ 70,000 ਚੱਲੀ ਹੈ, ਦੋਨੇ ਚਾਬੀਆਂ ਸਰਵਿਸ ਬੁੱਕ ਨਾਲ ਹੈ ਜੀ ਇਹਦੀ।
15 ਜੀ, ਹਾਂਜੀ। ਲਓ ਜੀ, ਸਿਰਫ
ਚੱਲੀ ਦੀ ਗਾਰੰਟੀ ਹੈ 70,000 ਦੀ।
15 ਮਾਡਲ,
ਫਸਟ ਓਨਰ, 70,000 ਚੱਲੀ ਦੀ ਗਾਰੰਟੀ ਹੈ।
70,000 ਚੱਲੀ ਹੈ। ਮਾਡਲ ਕਿਹੜਾ ਇਹਦਾ i20 ਦਾ?
ਮੈਗਨਾ ਆਪਸ਼ਨ ਵਾਲਾ ਜੀ, ਲਾਏ ਵਗੈਰਾ ਚ ਬਾਅਦ ਚ ਲਵਾਏ ਹੋਏ ਨੇ ਜੀ, ਇਹ ਕੰਪਨੀ ਵਾਲੇ ਲੱਗੇ ਹੋਏ ਨੇਗੇ।
Magna optional diesel, okay, top model ਵਾਲੇ ਪਵਾਤੇ ਹਨਾ ਜੀ।
ਹਾਂਜੀ ਹਾਂਜੀ।
ਤੇ ਪੈਸੇ ਜੀ ਫਿਰ ਇਹਦੇ 15 ਦੇ
ਪੈਸੇ ਗੱਡੀ ਦੇ ਦਾਂਗੇ ਵੀਰੇ ਇੱਕੇ ਰੇਟ 4,30,000 ਰੁਪਏ ਦੀ।
4.25 ਲੱਖ ਰੁਪਏ ਦੀ ਬਈ ਆ ਬਣ ਜੂਗੀ। ਤੇ ਆਹ ਵੀ i20,
ਇਹ ਰੇਟ ਅਸਲ 'ਚ ਤੋੜ ਰਿਹਾ ਇਹ, ਕਈ ਵਾਰ ਅਗਲਾ ਬੰਦਾ ਕਹੇ ਵੀ ਰਾਇ ਕਰੀ ਹੁੰਦੀ ਹੈ 5-4 ਹਜ਼ਾਰ ਤੋੜਨ ਵਾਲੀ। ਮੈਂ ਤਾਂ ਨਾ ਨਾ, ਹੋਰ ਨਹੀਂ ਯਾਰ, ਨਹੀਂ ਨਹੀਂ, ਹੋਰ ਨਹੀਂ ਹੋਣਾ।
ਪੰਜ ਕੁ ਤੋੜ ਰਿਹਾ ਕਿ ਥੋੜਾ ਹੋਰ ਜ਼ੋਰ ਲਾ ਦਿਓ, ਹੋਰ ਟੁੱਟਿਆ ਨਾ, ਕੋਈ ਚੱਕਰ ਨਹੀਂ। i20 ਜੀ,
i20 2011 model ਹੈ ਜੀ ਇਹ।
11, ਪੈਟਰੋਲ
ਇਹ ਕਸਟਮਰ ਦੀ ਆਪਣੇ ਲਵੇ ਵਿਕਣ ਖਾਤਰ ਆਈ ਹੋਈ ਹੈ ਕਾਰ ਵੀਰੇ, ਇਹ ਪੈਟਰੋਲ ਦੀ ਹੈ ਵੀਰੇ, ਆਸਤਾ।
ਡੀਜ਼ਲ ਆ ਪੈਟਰੋਲ ਹੈ ਜੀ? ਪੈਟਰੋਲ ਆਸਤਾ ਸਭ ਤੋਂ ਟੌਪ ਮਾਡਲ ਆ ਗਿਆ ਬਾਈ, ਪੈਟਰੋਲ, 11 ਮਾਡਲ ਦੀ i20,
NOC ਨਾਲ ਗੱਡੀ ਦੇ ਦਾਂਗੇ ਵੀਰੇ 1,80,000 ਰੁਪਏ ਦੀ। ਇਹ
1,80,000 ਰੁਪਏ ਦੀ i20 ਆ ਤੁਹਾਡੇ ਸਾਹਮਣੇ ਬਾਈ। ਜੇ ਕਿਸੇ ਨੇ ਬਾਈ ਸ਼ੌਂਕ ਜਾਂ ਬੁਰਾ ਕਰਨਾ, ਕਹਿੰਦਾ ਬਾਈ ਮੈਂ ਵਿੰਟੇਜ ਹੀ ਕਾਰ ਲੈਣੀ ਹੈ, ਹੁਣ ਤੁਹਾਨੂੰ ਇਹਦਾ ਪਤਾ ਹੀ ਆ ਬਾਈ, ਅਗਲੇ ਨਾਲ ਲਾਏ ਲੂਏ ਨਵੇਂ ਟਾਇਰ, ਸ਼ੌਂਕੀ ਜੀ ਕਾਰ ਬਣਾ ਰੱਖੀ ਨਾ ਜੀ ਇਹ,
ਸਾਰੀ ਓਰੀਜਨਲ ਹੈ, ਇਕੱਲਾ ਮੇਰੇ ਹਿਸਾਬ ਨਾਲ ਅੱਧਾ ਕੁ ਇੱਧਰਲੀ ਸਾਈਡੋਂ ਬੰਪਰ ਪੇਂਟ ਹੈ, ਟੋਟਲੀ ਓਰੀਜਨਲ ਪੇਂਟ ਦੀ ਕਾਰ ਹੈ ਇਹ, ਸਾਰੀ ਓਰੀਜਨਲ ਹੈ ਵੀਰੇ ਇਹ।
ਸਾਰੇ ਓਰੀਜਨਲ ਹੈ ਜੀ। ਬਾਕੀ ਯਾਰ ਸ਼ੌਂਕ ਨਾਲ ਰੱਖੀ ਹੋਈ ਹੈ ਗੱਡੀ ਤੁਹਾਡੇ ਸਾਹਮਣੇ ਹੈ।
ਪਤਾ ਲੱਗਦਾ ਹੈਗਾ ਅੰਦਰੋਂ। ਆਹ ਟਾਇਰ ਟੂਰ ਵੀ ਨਵੇਂ ਨੇਗੇ।
ਮਾਡਲ ਵਗੈਰਾ ਕੀ ਹੈ ਇਹਦਾ?
ਹੈ 2010 ਹੈ ਵੀਰੇ,
ਮਾਡਲ ਕੀ ਹੈ ਇਹਦਾ? 10 ਮਾਡਲ, ਪੈਟਰੋਲ ਡੀਜ਼ਲ ਦੀ।
ਡੀਜ਼ਲ ਦੀ ਜੀ, ਡੀਜ਼ਲ ਦੀ।
ਪਾਸਿੰਗ,
ਪਾਸਿੰਗ ਇਹਦੀ ਹੁਣੇ ਮਹੀਨਾ ਕੁ ਹੋਇਆ ਖਤਮ ਹੋਈ ਹੈ, ਕਰਾ ਕੇ ਲੈਣੀ ਹੈ ਉਸ ਹਿਸਾਬ ਨਾਲ ਰੇਟ ਹੋ ਜਾਊਗਾ, ਜੇ ਅਗਲਾ ਜੇ ਐਂ ਲੈ ਕੇ ਜਾਣੀ ਹੈ ਉਸ ਹਿਸਾਬ ਦਾ ਰੇਟ ਹੈ।
ਹਾਂ ਹਾਂ, ਐਂ ਕਿਸੇ ਨੇ ਲੈ ਕੇ ਜਾਣੀ ਹੈ, ਕਿੰਨੇ ਦੇ ਦਾਂਗੇ?
ਇਸੇ ਲੋਟ ਗੱਡੀ ਲੈ ਕੇ ਜਾਣੀ ਹੈ 1,15,000 ਰੁਪਏ ਦੀ ਕਾਰ ਹੈ ਜੀ।
ਓਕੇ
ਜੇ ਪਾਸਿੰਗ ਕਰਵਾ ਕੇ ਲੈਣੀ ਹੈ ਜੋ ਪੈਸੇ ਲੱਗਣਗੇ ਪਤਾ ਕਰ ਲਾਂਗੇ, 20,000 ਰੁਪਇਆ ਲੱਗੂ।
ਠੀਕ ਹੈ। ਨੰਬਰ ਬਾਹਰ ਲਾਗਾ ਫਿਰ ਤਾਂ ਪਾਸਿੰਗ ਤੇ 8000 ਰੁਪਇਆ ਖਰਚਾ ਪਾਸਿੰਗ ਦਾ ਆਊਗਾ, ਜੇ ਗ੍ਰੀਨ ਟੈਕਸ ਨਾਲ ਲੱਗ ਗਿਆ ਬਾਈ 15 15 ਤੇ ਗੱਲ ਪਹੁੰਚ ਜਾਊਗੀ।
ਨਾ, ਪੰਜਾਬ ਦਾ ਜੀ, ਬਸ ਇੰਨਾ ਕੀ ਹੈ।
ਠੀਕ ਹੈ, ਤੇ 1,15,000 ਰੁਪਏ ਦੀ ਬਣ ਜੂਗੀ। ਸਵਿਫਟ ਜੀ,
ਸਵਿਫਟ ਪੈਟਰੋਲ ਜੀ, VXI LXI, LXI 11 model ਹੈ ਜੀ, 11 ਮਾਡਲ ਹੈ ਜੀ, ਲਾਈਟ ਟਾਇਰ ਲੱਗੇ ਹੋਏ ਨੇ ਚ, 16 ਇੰਚੀ ਲਵਾਏ ਸੀ ਆਪ।
petrol VXI model, LXI model 2011, ਹਾਂਜੀ। ਪੈਸੇ ਜੀ
ਗੱਡੀ ਦੇ ਦਾਂਗੇ ਵੀਰੇ ਇਹ 2 ਲੱਖ 35,000 ਰੁਪਏ ਦੀ।
ਲਓ ਬਈ, 2 LXI 2,35,000 ਦੀ ਹਨਾ ਜੀ?
ਨਵੀਂ ਸ਼ੇਪ ਹੈ ਇਹ। 2000 ਨਵੀਂ ਸ਼ੇਪ।
ਤੇ ਅਟਿਓਸ ਜੀ?
ਅਟਿਓਸ 12 ਮਾਡਲ ਹੈ ਵੀਰੇ।
12 ਡੀਜ਼ਲ।
ਡੀਜ਼ਲ ਦੀ ਜੀ।
ਲਓ ਜੀ, ਕਿਸੇ ਆਪਣੇ ਭਰਾ ਨੇ ਵੱਧ ਐਵਰੇਜ ਵਾਲੀ ਕਾਰ ਲੈਣੀ ਹੈ, ਹੁਣ ਅਟਿਓਸ ਦਾ ਤੁਹਾਨੂੰ ਪਤਾ ਨਾਮ ਵਿਕਦਾ ਹੀ ਐਵਰੇਜ ਕਰਕੇ ਆ। 12 ਮਾਡਲ ਦੀ ਆ ਬਈ ਇਹ।
12 ਮਾਡਲ ਹੈ ਜੀ।
ਤੇ ਕਿੰਨੇ ਦੇ ਦਾਂਗੇ ਜੀ ਇਹ?
ਇਹ ਗੱਡੀ ਦੇ ਦਾਂਗੇ ਵੀਰੇ 2,35,000 ਰੁਪਏ ਦੀ।
ਗੱਡੀ ਸਟਾਰਟ ਹੈ ਜੀ ਇਹ? ਦੇਖੋ।
ਹਾਂ, ਖੜਾ ਗਿਆ ਹੋਊਗਾ ਮੁੰਡਾ ਸਟਾਰਟ।
ਲੈ ਬਾਈ, ਆਵਾਜ਼ ਨਹੀਂ ਕਰ ਰਹੀ ਮਿੱਤਰੋ, ਇੰਨਾ ਸਾਇਲੈਂਟ ਇੰਜਣ ਪਿਆ ਹੈ।
ਬਹੁਤ ਜਮਾ ਨਵੀਂ ਹੈ ਕਾਰ ਇਹ।
2012 ਡੀਜ਼ਲ, ਪੈਸੇ 2,35,000 ਰੁਪਏ ਦੀ ਬਈ ਆਹ ਕਾਰ ਬਣ ਜੂਗੀ।
2,35,000 ਰੁਪਏ ਜੀ।
ਤੇ ਡਸਟਰ ਜੀ, ਕਾਲੇ ਰੰਗ ਦੀ ਰਨੋਲਟ ਡਸਟਰ ਜੀ,
HR 26 number ਦੀ, ਗੁੜਗਾਵਾਂ ਦਾ ਨੰਬਰ, ਫਸਟ ਓਨਰ ਹੈਗੀ।
ਮਾਡਲ ਜੀ?
ਟੌਪ ਵਾਲਾ ਮਾਡਲ ਹੈ ਜੀ। ਇੰਟੀਰੀਅਰ ਦਾ ਕੰਮ ਬਹੁਤ ਸੋਹਣਾ ਹੋਇਆ ਗੱਡੀ ਦਾ।
ਓਕੇ। ਲੈ ਬਈ, ਇਹਦੀ ਝਾਤੀ ਮਰਾ ਦੇ ਕਿਸੇ ਭਰਾ ਨੇ ਦੇਖਣੀ ਅੰਦਰੋਂ ਬਈ, ਸੋਹਣੀ ਬਣਾ ਰੱਖੀ ਹੈ, ਸੀਟਾਂ ਸੁੱਟਾਂ ਦੇ ਕਵਰ, ਬਾਕੀ ਇੰਟੀਰੀਅਰ ਵੀ ਸੋਹਣਾ ਯਾਰ, ਸਾਂਭੀ ਹੋਈ ਹੋਈ ਕਾਰ ਹੈ। ਮਾਡਲ ਕਿੰਨਾ ਜੀ ਇਹਦਾ?
13 ਮਾਡਲ ਹੈ ਜੀ।
2013 ਡੀਜ਼ਲ।
ਫਸਟ ਓਨਰ, ਡੀਜ਼ਲ ਜੀ, 85 HP।
ਠੀਕ ਹੈ ਜੀ। ਪੈਸੇ ਜੀ?
ਵੱਧ ਐਵਰੇਜ ਵਾਲੀ ਆ ਗਈ ਇਹ। ਇਹ ਗੱਡੀ ਵੀਰੇ 2,60,000 ਰੁਪਏ ਦੀ NOC ਨਾਲ ਜੀ।
ਲੈ ਬਈ, 2,60,000 ਰੁਪਏ ਦੀ NOC ਦੇ ਨਾਲ।
NOC ਨਾਲ ਜੀ।
ਤੇ ਆ ਵੀ ਆਪਣੀ ਜੀ ਡਿਜ਼ਾਇਰ?
ਨਹੀਂ ਵੀਰੇ।
ਲੈ ਬਈ ਆ ਜਾਓ, ਇੱਧਰ ਇੱਕ ਖੜੀ ਆ ਆਪਣੇ ਕੋਲ ਮਾਰੂਤੀ ਸੁਜ਼ੂਕੀ ਦੀ ਬਰੀਜ਼ਾ।
ਬਰੀਜਾ।
ਮਾਡਲ ਜੀ?
16 ਵੀਰੇ, ZDI।
ZDI, top ਤੇ ਇੱਕ ਥੱਲੇ, 2016 ਡੀਜ਼ਲ। ਤੇ ਪੈਸੇ ਜੀ?
ਫਸਟ ਓਨਰ ਹੈ ਜੀ।
ਹਾਂਜੀ।
ਗੱਡੀ ਦੇ ਦਾਂਗੇ ਵੀਰੇ ਇਹ 5,35,000 ਰੁਪਏ ਦੀ।
5.25 ਲੱਖ ਰੁਪਏ ਦੀ ਬਈ ਆ ਬਣ ਜੂਗੀ। ਇਹ ਚ 10,000 ਦਾ ਡਿਸਕਾਊਂਟ ਮੈਂ ਹੀ ਕਰਵਾਤਾ ਆਉਣ ਮੌਕੇ।
ਇਹ ਧੱਕਾ, ਪਹਿਲਾਂ ਗੱਡੀ ਆਪਾਂ ਨੇ 580 ਦੀ ਪਾਈ ਤੀ ਇਹ।
ਕੋਈ ਚੱਕਰ ਨਹੀਂ ਜੀ, ਪਰ ਹੁਣ ਜਦੋਂ GST ਟੁੱਟੇ ਨੇ ਤਾਂ ਫਾਇਦਾ ਤਾਂ ਹੋਣਾ ਚਾਹੀਦਾ ਆਪਣੇ ਭਰਾਵਾਂ ਨੂੰ।
ਇਸੇ ਕਰਕੇ ਰੇਟ ਘਟਿਆ ਕਰਕੇ ਪਹਿਲੀ ਮੈਂ ਘੱਟ ਬੋਲ ਰਿਹਾ, ਪਹਿਲੀ ਘੱਟ ਬੋਲ ਰਿਹਾ, ਉੱਤੋਂ ਤੁਸੀਂ ਧੱਕਾ ਕਰ ਦਿੰਦੇ ਹੋ।
<laughs> ਤੇ ਆ ਗਈ ਜੀ ਆਪਣੇ ਕੋਲ ਟਰੈਨੋ ਇਹ।
ਡਸਟਰ ਹੈ ਜੀ, 85 HP ਹੈ।
ਅੱਛਾ, ਡਸਟਰ 85 ਵਾਲੀ, ਮਾਡਲ 15।
2015 ਜੀ। ਹਾਂਜੀ।
ਦੇ ਦਈਏ ਫਿਰ ਅੱਜ ਇਹ ਆਪਾਂ ਸਵਿਫਟ ਤੋਂ ਵੀ ਘੱਟ ਰੇਟ 'ਚ, 15 ਮਾਡਲ ਦੀ ਕੋਈ ਸਵਿਫਟ ਲੈਣ ਚੱਲੋ, ਉਹ ਤੋਂ ਵੀ ਘੱਟ ਰੇਟ 'ਚ ਦੇਣੀ ਆ।
NOC ਨਾਲ ਦੇ ਦਾਂਗੇ ਜੀ ਆਪਾਂ ਇਹ 2,70,000 ਰੁਪਏ ਦੀ।
ਕਿਉਂ ਆਉਂਦਾ ਫਿਰ ਸਵਾਦ। 2015 ਮਾਡਲ ਦੀ ਹੈ, 2,70,000 ਦੀ ਕਾਰ ਬਣ ਜੂਗੀ ਮਿੱਤਰੋ।
12 12 ਦਾ ਰੇਟ ਆਉਂਦਾ ਜੀ ਇਹ ਮਾਡਲ ਦਾ।
ਲਾ ਬਈ, XUV 500 7 seater ਤੇ ਮਾਡਲ
W8 top ਵਾਲਾ ਮਾਡਲ ਹੀ, ਪੰਜਾਬ ਨੰਬਰ।
ਓਕੇ, PB 30।
PB 30।
ਤੇ ਮਾਡਲ ਕਿੰਨਾ ਜੀ?
11 ਜੀ।
2011।
ਸੈਕਿੰਡ ਓਨਰ ਹੈ ਜੀ।
ਹਾਂਜੀ।
ਗੱਡੀ ਦੇ ਦਾਂਗੇ ਜੀ ਆਪਾਂ ਇਹ, ਨਵੀਂ ਕਾਰ ਹੈ ਬਿਲਕੁਲ, 2,85,000 ਰੁਪਏ 'ਚ।
ਇਹਨੂੰ ਕਹਿੰਦੇ ਨੇ ਨਾ ਆਲਟੋ ਦੇ ਰੇਟ ਦੇ ਵਿੱਚ 7 ਸੀਟਰ ਹੈ।
ਉਹੀ ਹੈ ਜੀ। ਹਾਂ, 85,000 ਰੁਪਏ।
2,85,000, 2,80,000, ਹੋਰ ਘਟਾਵਾਂ?
ਨਾ ਨਾ ਨਾ, ਹੋਰ ਨਾ ਦੱਸੋ।
ਬਾਈ ਇਹ ਡਰ ਗਿਆ ਬਾਈ। 2,80,000 ਦੀ 7 ਸੀਟਰ ਲੈ ਜਾਓ। ਆਲਟੋ ਜੀ?
ਅਲਟੋ ਬਿਨਾ ਪਾਸਿੰਗ ਵਾਲੀ ਹੈ ਵੀਰੇ ਇਹ, ਦਿੱਲੀ ਨੰਬਰ, ਇਹਦੀ ਪਾਸਿੰਗ ਹੁੰਦੀ ਨਹੀਂ ਕਿਉਂ ਖਰਚਾ ਬਹੁਤ ਪੈ ਜਾਊਗਾ।
ਕਿਸੇ ਨੇ ਸਿੱਖਣ ਵਾਸਤੇ ਲੈ ਕੇ ਜਾਣੀ ਹੈ, ਠੀਕ ਹੈ।
ਇਹਨੂੰ ਸਿੱਖਣ ਖਾਤਰ ਲੋਟ ਹੈ ਜੀ।
ਮਾਡਲ ਕਿੰਨਾ ਜੀ ਇਹਦਾ?
ਗੱਡੀ 8 ਮਾਡਲ ਵੀਰੇ, 55,000 ਰੁਪਏ ਚ।
8 ਮਾਡਲ ਆ ਬਾਈ। ਆਏ ਹਾਂ ਹਾਂ ਹਾਂ, 50 ਤੋਂ ਥੱਲੇ ਇੱਕੋ ਰੇਟ ਆ, ਯੈਸ ਤੇ ਨੋ ਗਰਾਰੀ ਐਂਡ ਖਤਮ ਕਰ ਦੇਣੀ ਆ।
8 ਮਾਡਲ ਨਾ ਯਾਰ ਹੈ
ਆ ਕੇ ਮੇਰਾ ਵੀਰ ਕੋਈ 1 ਰੁਪਿਆ ਨਹੀਂ ਘਟਾਊਗਾ। ਕਿੰਨੇ ਦੀ?
50,000 ਰੁਪਏ ਦੇ ਦੂੰਗਾ।
49,000 ਰੁਪਏ ਦੀ। 1000 ਮੈਂ ਘਟਾਇਆ, 49,000 ਰੁਪਏ ਦੀ ਆਹ ਆਲਟੋ ਚੱਲਦੀ ਐ, ਚਲਾ ਕੇ ਲੈ ਕੇ ਜਾਇਓ, ਚੱਕ ਕੇ ਨਾ ਲੈ ਕੇ ਜਾਇਓ। ਹਲੇ ਸਟਾਕ ਖਤਮ ਨਹੀਂ ਹੋਇਆ, ਸਟਾਕ ਹੋਰ ਵੀ ਖੜਾ ਹੈ।
ਸਾਰਾ ਕੰਮ ਕਰਾਇਆ ਹੋਇਆ, 15,000 ਤਾਂ ਮੈਂ ਲਾਤਾ ਇੱਥੇ, ਹੋਰ ਤਾਂ ਹੀ ਨਾ।
ਲਾ ਬਾਈ। ਅੱਛਾ ਜੀ, ਚਲੋ ਕੋਈ ਚੱਕਰ ਨਹੀਂ ਬਾਈ, ਹੁਣ ਰੇਟ ਘਟੇ ਨਾ ਤਾਂ ਫਾਇਦਾ ਤਾਂ ਹੁਣ ਲਈਏ ਆਪਾਂ ਨਾ। ਤੇ ਗੱਡੀ ਇੱਧਰਲੇ ਪਾਸੇ ਅੰਦਰਲੇ ਸਟਾਕ ਤੇ ਮਾਰਦੇ ਨਜ਼ਰ, ਗੱਡੀਆਂ ਖੜੀਆਂ ਨੇਗੀਆਂ। ਲਓ ਬਾਈ, ਗੱਡੀਆਂ ਹੋਰ ਵਾਧੂ। ਸਵਿਫਟ ਖੜੀ ਸਭ ਤੋਂ ਪਹਿਲਾਂ ਤਾਂ, ਤੇ ਸਵਿਫਟ ਦਾ ਕੀ ਡਿਟੇਲ ਹੈ, ਕੀ ਮਾਡਲ ਹੈ ਜੀ? ਫਿਰ ਰੇਟ ਤਾਂ ਅਸੀਂ ਆਪੇ ਤੋੜ ਲਾਂਗੇ। ਇੱਧਰਲੇ ਪਾਸੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਗੱਡੀ ਦਿਖਾਣੀ ਆਪਾਂ ਆਪਣੇ ਭਰਾ ਹੋਰਾਂ ਨੂੰ ਜੀ।
NOC ਨਾਲ ਵੀਰੇ ਗੱਡੀ ਦੇ ਦਾਂਗੇ, 2015 ਮਾਡਲ VDI ਹੈ ਜੀ ਇਹ,
ਡੀਜ਼ਲ 15, ਠੀਕ ਹੈ, VDI।
VDI, NOC ਕੱਟੀ ਹੋਈ ਹੈ ਵੀਰੇ ਦੀ।
ਹਾਂਜੀ,
ਗੱਡੀ ਦੇ ਦਾਂਗੇ ਵੀਰੇ ਆਪਾਂ ਇਹ 3,20,000 ਰੁਪਏ ਦੀ,
ਮੈਂ ਕਿਹਾ ਨਹੀਂ ਵੀ ਰੇਟ ਟੁੱਟ ਗਏ ਮਿੱਤਰੋ। 15 ਮਾਡਲ ਦੀ ਜੇ ਤੁਸੀਂ ਡੀਜ਼ਲ ਗੱਡੀ ਕਿਤੇ ਮਾਰਕੀਟ 'ਚ ਲੈਣ ਜਾਂਦੇ ਸੀ, ਪਹਿਲਾ ਰੇਟ ਹੈਗਾ ਸੀਗਾ 4 4.25 ਦਾ, ਅੱਜ ਕਿੰਨਾ ਹੋ ਗਿਆ ਜੀ? 3 ਲੱਖ 3 ਲੱਖ 20, 1 ਲੱਖ ਰੁਪਏ ਦਾ ਆਲਮੋਸਟ ਗੱਡੀ ਦਾ ਰੇਟ ਦਾ ਫਰਕ ਪਿਆ ਹੈ।
20,000 ਰੁਪਏ ਜੀ।
ਇਹ ਸਟਾਰ ਜੀ, ਇਹ ਸਟਾਰ ਜੀ ਇਹ।
2011 ਮਾਡਲ ਹੈ ਜੀ, ਆਟੋ ਗੀਅਰ ਚ ਹੈ ਇਹ,
ਹਾਂਜੀ, ਆਟੋਮੈਟਿਕ ਛੋਟੀ ਕਾਰ ਬਾਈ।
ਛੋਟੀ ਕਾਰ ਤੇ HR number ਦੀ ਹੈ ਜੀ।
ਹਾਂਜੀ ਹਾਂਜੀ
ਹਰਿਆਣੇ 'ਚ ਕਿਸੇ ਨੇ ਨਾਮ ਕਰਾਉਣੀ ਹੈ ਜੀ, ਹਰਿਆਣੇ 'ਚ ਵੀ ਕਰਾ ਦਾਂਗੇ ਕੇਅਰ ਆਫ ਕਰਾ ਕੇ, ਜਾਂ ਕੋਈ ਹਰਿਆਣੇ ਦਾ ਕਸਟਮਰ ਹੁੰਦਾ ਹੈਗਾ।
ਹਾਂਜੀ।
ਤੇ ਗੱਡੀ ਦੇ ਦਾਂਗੇ ਵੀਰੇ NOC ਨਾਲ ਇਹ 1,45,000 ਰੁਪਏ ਦੀ।
ਲੈ ਵੀ ਆਟੋਮੈਟਿਕ ਛੋਟੀ ਕਾਰ ਹੈ 1,45,000 ਦੀ। ਸਵਿਫਟ ਜੀ?
ਸਵਿਫਟ ਹੈਗੀ ਹੈ ਜੀ ਇਹ, 2010 ਮਾਡਲ ਹੈ ਵੀਰੇ, VXI ਹੈ, NOC ਨਾਲ ਦੇ ਦਾਂਗੇ ਵੀਰੇ ਇਹ ਆਪਾਂ ਗੱਡੀ 1,45,000 ਰੁਪਏ ਦੀ।
ਹਾਂਜੀ, ਪੈਟਰੋਲ ਜੀ। 1,40,000 ਦੀ ਬਈ ਆਹ ਸਵਿਫਟ ਪਹਿਲੀ। ਹੁਣ ਸਵਿਫਟਾਂ ਦੇ ਰੇਟ ਸੁਣੀ ਚੱਲਿਓ। ਆ ਦੂਜੀ ਖੜੀ ਹੈ ਜੀ,
ਇਹ ਵੀ ਸੇਮ ਹੀ ਦੇ ਦਿਓ ਜੀ, 2010 VXI।
1,40,000 ਦੀ ਦੂਜੀ ਸਵਿਫਟ। ਤੀਜੀ ਜੀ, ਇਹ ਵੀ ਸੇਮ ਕਰਦਾ ਜੀ ਮੈਂ ਕਿ ਘਟਾਈਏ?
ਇਹ ਡੀਜ਼ਲ ਦੀ ਹੈ ਵੀਰੇ, ਇਹਦੀ 8 ਮਾਡਲ ਹੈ ਵੀਰੇ, ਪਾਸਿੰਗ ਖਤਮ ਹੋ ਗਈ, ਪਾਸਿੰਗ ਕਰਾ ਕੇ ਲੈਣੀ ਹੈ ਪਾਸਿੰਗ ਵਾਲਾ ਨੰਬਰ ਲੱਖ ਰੁਪਏ ਦਾ ਸਰਕਾਰੀ ਰੇਟ ਅੱਜ ਦਾ ਜੀ ਇਹਦਾ, ਨੰਬਰ ਨਾਲ ਦੇ ਦਾਂਗੇ ਜੀ।
ਡੀਜ਼ਲ ਦੀ। ਓਕੇ ਬਾਈ ਜੀ, ਨੰਬਰ ਨਹੀਂ ਨਾਲ ਦੇਣਾ ਦੱਸੋ ਪਹਿਲਾਂ। ਆ ਮਿੱਤਰੋ, ਮੈਂ ਕਹਿੰਦਾ ਚਲੋ ਮੈਂ ਹੁਣ ਕਹਿਣਾ ਤਾਂ ਲੱਗਿਆ ਨਹੀਂ, ਇੰਨੇ ਦੀ ਗੱਡੀ ਨਹੀਂ ਜਿੰਨੇ ਦਾ ਨੰਬਰ ਹੋਊਗਾ। 0048 ਤੁਹਾਡੇ ਸਾਹਮਣੇ ਆ ਨੰਬਰ। ਗੱਡੀ ਕਿੰਨੇ ਦੇਵਾਂਗੇ?
ਗੱਡੀ ਦੇ ਦਾਂਗੇ ਵੀਰੇ ਪਾਸਿੰਗ ਕਰਾ ਕੇ 1.5 ਲੱਖ ਰੁਪਏ ਦੀ।
ਐਂ
ਹਾਂ, ਜੇ ਬਿਨਾਂ ਪਾਸਿੰਗ ਤੋਂ ਲੈਣੀ ਹੈਗੀ 1,20,000 ਰੁਪਏ ਦੀ।
ਲੈ ਵੀ 1,20,000 ਦੀ ਆਹ ਪੇਡ ਨੰਬਰ ਦੇ ਨਾਲ ਹੈ। ਇਹ ਰਿਟੇਨ ਨਹੀਂ ਹੋਊਗਾ, ਤੁਹਾਨੂੰ ਨਾਲ ਮਿਲੂਗਾ।
ਡੀਜ਼ਲ ਦੀ ਹੈ VDI ਇਹ।
ਡੀਜ਼ਲ ਦੀ ਹੈ ਵੀਡੀ, 1,20,000 ਰੁਪਏ ਦੀ ਆਹ ਵਾਲੀ ਸਵਿਫਟ ਬਾਈ। ਤੇ i10 ਜੀ?
i10 NOC ਕਟੀ ਹੋਈ ਹੈ ਵੀਰੇ ਇਹਦੀ।
ਹਾਂਜੀ,
NOC ਨਾਲ ਗੱਡੀ ਮਿਲ ਜੂਗੀ ਵੀਰੇ ਲੱਖ ਰੁਪਏ ਦੀ।
99,000 ਰੁਪਏ ਦੀ ਬਾਈ i10, Diwali ਦਾ ਧਮਾਕਾ 99 ਦੀ।
10 model, 10 ਮਾਡਲ।
ਤੇ ਆਹ ਜੀ
ਰੇਟ ਜੀ ਵੀਰੇ ਦੇ ਦਾਂਗੇ 1,15,000 ਰੁਪਏ ਦੀ NOC ਨਾਲ।
ਮਾਡਲ ਜੀ
10 VXI petrol ਦੀ ਹੈ।
1.15, 1.10, 1.5 ਹੈ,
ਨਾ ਯਾਰ, 1.10 ਦੀ ਦੇ ਦਾਂਗੇ ਯਾਰ, ਜ਼ਿਆਦਾ ਧੱਕਾ ਕਰਦਾ।
1,10,000 ਦੀ। ਤੇ ਆਹ ਜੀ ਦੱਸ ਦੋ, ਐਂ ਲੈ ਕੇ ਜਾਣੇ ਕਿਸੇ ਨੇ ਕੰਮ ਦੀ ਆ, ਬਸ ਸਫਾਈ ਨਹੀਂ ਕਰਦੇ ਇਹਨਾਂ ਦਾ ਕੋਲੋਂ ਚੱਲਦੀ ਹੈ ਸਾਰਾ।
ਇੱਕ ਆਈ ਇਹ ਤਿਆਰ ਨਹੀਂ ਕਰਾਈ, ਬੰਪਰ ਪੈਣ ਵਾਲਾ। ਇੰਨੀਆਂ 'ਚ ਹੁਣ ਕਿਹੜਾ ਸਾਫ਼ ਕਰੇ ਬਾਈ ਯਾਰ।
ਤੇ ਇਹ ਮਾਡਲ ਕੀ ਜੀ ਗੱਡੀ ਦਾ ਇਹਦਾ?
ਇਹ 10 ਮਾਡਲ ਹੈ ਵੀਰੇ, ਪੈਟਰੋਲ ਦੀ ਹੈ ਜੀ।
10 ਮਾਡਲ ਹੈ, ਪੈਟਰੋਲ ਹੈ, ਇਹ VXI LXI?
ਇਹ ਦੇਖ ਲਓ ਜੀ, ਮੈਂ ਤਾਂ ਚੈੱਕ ਵੀ ਨਹੀਂ ਕਰੀ। VXI ਹੈ।
VXI ਆ ਬਾਈ, ਹੈਗੇ ਨੇ ਕੰਟਰੋਲ ਟਾਕੀਆਂ ਤੇ। ਪੈਸੇ ਜੀ
1,15,000 ਦੀ ਦੇ ਦਾਂਗੇ ਵੀਰੇ।
1,10,000 ਦੀ, 10 ਮਾਡਲ ਹੈ, ਠੀਕ ਹੈ, ਆ ਲੈ ਜਿਓ। ਤੇ ਇੱਕ ਖੜੀ ਆ ਆਪਣੇ ਕੋਲ ਆਹ ਸਵਿਫਟ, ਇਹ ਵੀ 10 ਹੈ ਜੀ,
ਇਹ 10 ਹੈ ਜੀ। ਇਹ ਦੇਖਣ ਨੂੰ ਨਾਰਮਲ ਉਹ ਲੱਗਦੀ ਹੈ, ਚੰਗੀ ਕੰਡੀਸ਼ਨ ਦੀ ਕਾਰ ਹੈ ਇਹ।
ਠੀਕ ਹੈ, CNG ਲੱਗੀ ਹੋਈ ਹੈ ਨਾ ਜਿਹਦਾ।
ਹਾਂ, CNG ਵਾਲੀ ਹੈ ਜੀ। ਹਾਂ, 1,25,000 ਦੀ ਵੀਰੇ, ਚੰਗੀ ਕਾਰ ਹੈ ਇਹ।
ਪੈਸੇ ਜੀ ਇਹਦੇ, ਇਹ ਵੀ
ਇਹ ਦੇਖਣ ਨੂੰ ਹੀ ਲੱਗਦੀ ਹੈ ਲਿਬੜੀ ਜਿਹੀ ਮਿੱਟੀ ਕਰ ਪਈ ਕਰਕੇ।
1,20,000 ਦੀ ਮੈਂ ਕਹਿ ਰਿਹਾ, ਆ ਕੇ ਤੁਸੀਂ ਆਪਦਾ ਕਰ ਲਿਓ। ਆਹ ਵਾਲੀ ਜੀ
ਇਹ ਤਾਂ ਬਾਹਲੀ ਡਿਜ਼ਾਇਰ ਹੈ ਜੀ।
ਡਿਜ਼ਾਇਰ ਆ, ਮਾਡਲ ਜੀ 10, ਪੈਟਰੋਲ,
10 ਜੀ, ਪੈਟਰੋਲ ਜੀ।
ਪੈਸੇ ਜੀ
ਇਹ ਦੇ ਦਾਂਗੇ 1,30,000 ਦੀ ਜੀ।
ਨਾ ਜੀ, ਇਹਦਾ ਰੇਟ ਘਟਾਓ, ਇਹਦਾ ਕੰਮ ਕਾਰ ਥੋੜਾ ਜਿਹਾ ਹੋਊਗਾ, ਕਰਾ ਕੇ ਦਵਾਂਗੇ।
ਨਾ ਨਾ, ਆ ਕਰਾਵਾਂਗੇ, ਬੌਂਡ ਕਰਾ ਕੇ ਦੇਵਾਂਗੇ। ਹਾਂ, 1,30,000 ਤਾਂ ਹੀ ਰੇਟ ਕਿਹਾ ਜੀ।
ਲਾ ਬਈ 1.25 ਲੱਖ ਰੁਪਏ ਦੀ ਸਵਿਫਟ ਡਿਜ਼ਾਇਰ ਮਿੱਤਰੋ, ਡਿੱਗੀ ਵਾਲੀ ਕਾਰ ਆ ਤੁਹਾਡੇ ਸਾਹਮਣੇ ਆ।
ਅਗਲਾ ਕਹਿੰਦਾ ਜੇ ਆਪ ਕਰਾ ਲਾਂਗੇ 5,000 ਹੋਰ ਘੱਟ ਦੇ ਜਿਓ।
ਲਓ ਬਈ ਹੋਰ ਘਟਾ ਲਿਓ 5000, ਸਵਾ ਚੋਂ ਵੀ ਘਟਾ ਦਿਓ, ਇੱਕ ਵੀ ਇਹ ਰਹਿ ਗਿਆ ਆਪਦਾ ਕੋਈ। ਲਾ ਇੱਕ ਚ ਉਹ ਰਹਿ ਗਈ ਆਪਣੇ ਕੋਲ K10, ਉਹਦਾ ਵੀ ਦੱਸ ਦਿਓ। ਲੈ ਘੁਮਾ ਦੇ, ਐਂ ਘੁਮਾ ਦੇ ਉਧਰਲੇ ਪਾਸੇ ਕੈਮਰਾ। ਕੀ ਡਿਟੇਲ ਆਈ K10 ਦੀ?
ਇਹ 2011 ਰਜਿਸਟ੍ਰੇਸ਼ਨ 12 ਜੀ,
11/12,
ਪੰਜਾਬ ਨੰਬਰ ਦੀ ਹੈ ਜੀ, ਨਾਮ ਤੀਜੇ ਹੈ ਇਹ।
ਹਾਂਜੀ ਠੀਕ ਹੈ।
ਗੱਡੀ ਮਿਲ ਜੂਗੀ ਵੀਰੇ ਇਹ 1,45,000 ਰੁਪਏ ਦੀ।
ਆ ਬਈ 1,40,000, 1.35 ਦੀ ਲੈ ਜਾਓ ਯਾਰ,
ਨਾ ਨਾ, 1.40 ਦੀ।
1.35 ਦੀ ਲੈ ਜਾਓ ਬਈ, 1 ਲੱਖ ਪੈਂਤੀ।
ਨਾ ਨਾ, 1.40। ਬਹੁਤ ਵਧੀਆ ਕਾਰ ਹੈ ਇਹ, ਲਾਈਟ ਟਾਇਰ ਲੱਗੇ ਨੇ, ਬਹੁਤ ਸੋਹਣੀ ਕਾਰ ਹੈ।
ਮੈਂ ਕਿਹਾ ਜੀ ਕਿੰਨੇ ਕੋਈ ਚੱਕਰ ਨਹੀਂ, ਥਰਡ ਓਨਰ ਰਹੀ, ਫਿਰ ਵੀ ਦੇਖਣਾ ਪੈਂਦਾ ਥੋੜਾ ਜਿਹਾ ਰੇਟ ਰੂਟ ਦਾ ਆਪਾਂ ਨੂੰ। 1,35,000 ਦੀ ਆਪਣੇ ਭਰਾ ਕੋਲ ਲੈ ਜਾਓ, 35 ਤੋਂ 34 ਨਾ ਕਰੋ ਯਾਰ, ਹਨਾ 10 10।
ਰੇਟਾਂ 'ਚ ਵੀਰੇ ਹੋਰ ਨਹੀਂ ਘੱਟ ਹੋਣਾ ਜਗਾ।
ਹਾਂ ਜਮੀ ਵੀ ਨਹੀਂ ਕਰਨ, ਕੋਈ ਚੱਕਰ ਨਹੀਂ ਬਈ।
ਹਾਂ, ਰੇਟ ਨਹੀਂ ਹੋਰ ਘੱਟ।
ਪੰਜਾਬ ਨੰਬਰ ਦੀ ਆਣਾ ਜੀ ਤਾਂ। ਲਓ ਵੀ ਪੰਜਾਬ ਨੰਬਰ ਦੀ 1,35,000 ਰੁਪਏ ਦੀ ਆ ਲੈ ਜਾਓ ਬਾਈ ਆਲਟੋ K10।
ਪੰਜਾਬ ਨੰਬਰ ਦੀ,
ਬਾਕੀ ਬਾਈ ਬਾਕੀ ਸਕਰੀਨ ਤੇ ਭਰਾ ਹੋਰਾਂ ਦੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ ਬਾਈ, ਤੇ ਕਰ ਲਓ ਕੰਟੈਕਟ।
ਰੇਟ ਨਹੀਂ ਘਟਣਾ ਹੋਰ। ਉਹ XUV ਆ ਗਈ, ਇੱਕ XUV ਰਹਿ ਗਈ।
ਆ ਗਈ ਜੀ, ਲੈ ਬਾਈ ਇੱਕ ਗੱਡੀ ਹੋਰ ਆ ਗਈ।
ਹਾਂ ਜੀ,
ਅੱਛਾ ਘਰੇਲੂ ਕਾਰ ਆ ਗਈ ਹਨਾ, ਅਸੀਂ ਘੁਮਾ ਦੇ PB 65 ਮੋਹਾਲੀ ਦਾ।
ਇਹ ਘਰੇਲੂ ਆ, ਕਸਟਮਰ ਆਈ ਆ, ਲੈ ਕੇ ਆਏ ਨੇ, ਵੀਡੀਓ 'ਚ ਪਾਉਣੀ ਆ।
ਲਾ ਬਈ ਸੋਹਣੀ ਕਾਰ ਹੈ, ਅਲੋਏ ਲੂਏ ਪਏ ਹੋਏ ਨੇ। ਇਹਦਾ ਕਿੰਨਾ ਮਾਡਲ ਹੈ ਜੀ? ਅਸੀਂ ਦੱਸ ਦਿਓ।
19 ਮਾਡਲ ਹੈ ਜੀ, ਫਸਟ ਓਨਰ ਹੈ ਜੀ, W7 ਹੈ, ਪੁਸ਼ ਬਟਨ ਸਟਾਰਟ ਵਾਲੀ ਹੈ ਜੀ ਇਹ।
2019, ਓਕੇ ਠੀਕ ਹੈ,
ਇਹ 'ਚ ਟੌਪ ਵਾਲਾ ਮਾਡਲ ਹੈ ਜੀ।
ਓਕੇ।
ਲਾਈਟ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ, ਬਹੁਤ ਨਵੀਂ ਕੰਡੀਸ਼ਨ ਦੀ ਕਾਰ ਹੈ।
17 ਬਈ, ਫਸਟ ਓਨਰ ਹੈ, 19 ਮਾਡਲ ਆ।
19 ਮਾਡਲ ਹੈ ਜੀ।
ਪੈਸੇ ਜਿਹਦੇ
ਗੱਡੀ ਚੈੱਕ ਕਰਾ ਦਿਓ ਅੰਦਰੋਂ ਵੀ।
ਲਾ ਵੀ ਮਾਰ ਦੇ ਅੰਦਰੋਂ ਮਾੜਾ ਝਾਤੀ ਝੁੱਤੀ ਜੀ ਮਾਰ ਦੇ। ਗੱਡੀ ਸੋਹਣੀ ਆ ਬਾਈ, ਸਾਂਭੀ ਹੋਈ ਆ।
ਅੱਗੋਂ ਵੀ ਚੈੱਕ ਕਰਾ ਦਿਓ ਜੀ।
ਲਓ ਬਾਈ।
ਪੁਸ਼ ਬਟਨ ਸਟਾਰਟ ਹੈਗੀ। ਸੀਟ ਕਵਰ ਵਗੈਰਾ।
ਕਿੰਨੇ ਦੇ ਦਾਂਗੇ ਜੀ ਗੱਡੀ ਆਪਾਂ ਇਹ?
8,80,000 ਰੁਪਏ ਵੀਰੇ, ਆ ਪਾਰਟੀ ਖੜੀ ਹੈ, ਮੰਗਦੀ ਹੈ, ਮਾਣ ਤਾਣ ਜ਼ਰੂਰ ਕਰਾ ਦਾਂਗੇ, ਆਪਾਂ ਤਾਂ ਫੀਸ ਲੈਣੀ ਹੈ।
ਲੈ ਬਾਈ, ਵਿਚਾਲੇ ਦਾ ਬਾਈ ਹੋਰ ਆਪਦਾ ਕਮਿਸ਼ਨ ਲੈ ਲੈਣਗੇ, ਤੁਹਾਡਾ ਸੌਦਾ ਕਰਵਾ ਦੇਣਗੇ ਜੇ ਕਿਸੇ ਨੇ ਆਹ ਗੱਡੀ ਲੈਣੀ ਹੈ।
ਉਹ ਰਹਿ ਗਈਆਂ ਦੋ ਗੱਡੀਆਂ ਜੀ।
ਤੇ ਡਿਜ਼ਾਇਰ ਜੀ?
ਡਿਜ਼ਾਇਰ ਤੇ ਵਰਨਾ ਜੀ।
ਲਾ ਡਿਜ਼ਾਇਰ ਤੇ ਦਿਖਾ ਦੇ ਬਾਈ ਪਰਲੇ ਪਾਸੇ। ਕੀ ਮਾਡਲ ਹੈ ਡਿਜ਼ਾਇਰ ਦਾ ਜੀ?
ਇਹ 2013 ਰਜਿਸਟਰਡ 14 ਜੀ।
13/14 VDI?
LDI।
LDI, diesel LDI।
NOC ਹਾਜ਼ਰ ਹੈ ਵੀਰੇ।
ਹਾਂਜੀ।
NOC ਨਾਲ ਗੱਡੀ ਮਿਲ ਜੂਗੀ ਵੀਰੇ 2,75,000 ਰੁਪਏ ਦੀ, ਇਹ ਡੀਜ਼ਲ ਦੀ ਕਾਰ।
13 ਮਾਡਲ ਹੈ?
13 ਰਜਿਸਟਰ 14 ਜੀ।
13/14 ਬਾਈ।
14 ਜੀ।
2,75,000 ਦੀ।
2,75,000 ਰੁਪਏ ਦੀ।
ਤੇ ਵਰਨਾ ਫਲੂਇਡਿਕ ਜੀ?
18 ਮਾਡਲ ਹੈ ਜੀ।
2018।
ਫਸਟ ਓਨਰ, HR 26 number ਦੀ ਹੈ ਜੀ।
SX ਬਾਈ 1.6 ਹੈ।
ਆਟੋ ਸਨਰੂਫ, ਆਟੋ ਸਨਰੂਫ।
ਅੱਛਾ, ਆਟੋ ਸਨਰੂਫ ਵਾਲੀ। ਤੇ ਮਾਡਲ ਦੱਸੋ, 2016?
2018 ਜੀ।
18।
18 ਮਾਡਲ ਹੈ, ਫਸਟ ਓਨਰ ਹੈ ਜੀ, ਆਟੋ ਸਨਰੂਫ ਵਾਲੀ ਹੈ।
ਪੈਸੇ ਜਿਹਦੇ?
ਇਹ ਗੱਡੀ ਦੇ ਦਾਂਗੇ ਵੀਰੇ NOC ਨਾਲ 7,40,000 ਰੁਪਏ ਦੀ।
ਹਾਂਜੀ।
ਨੰਬਰ ਲਵਾ ਕੇ ਲੈਣਾ ਹੈਗਾ ਤਾਂ 30,000 ਰੁਪਈਆ ਹੋਰ ਵੱਧ ਜੂਗਾ ਜੀ।
ਲਓ ਬਾਈ, ਬਾਕੀ ਬਾਈ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਹੈ, ਬਾਕੀ ਆ ਲੋਕੇਸ਼ਨ ਤੁਹਾਨੂੰ ਸਾਰਿਆਂ ਨੂੰ ਦਿਖਾਤੀ ਤੇ ਕਰ ਲਓ ਜੀ ਕੰਟੈਕਟ ਦਿੱਤੇ ਨੰਬਰ ਤੇ। ਬਾਕੀ ਹੋ ਸਕੇ ਤਾਂ ਆ ਦਿਖਾਈ ਇੱਕ ਵਾਰੀ ਇੱਧਰਲੇ ਪਾਸੇ ਆ ਕੇ ਬਾਈ ਹੋਰਾਂ ਦਾ ਬੋਰਡ ਦਿਖਾ ਦੇ ਬਾਈ।
ਆ ਕਾਰ ਵਾਸ ਲਵੇ, ਨਿਗਾਹ ਮਰਵਾ ਦਿਓ ਮੜੀ ਲੋਕੇਸ਼ਨ।
ਬਾਕੀ ਆ ਗੱਡੀਆਂ ਦੇ ਮਰਾ ਦਿਓ, ਸਾਹਮਣੇ ਦੇਖੋ ਮੀਤ ਕਾਰ ਬਾਜ਼ਾਰ ਆ, ਉਹ ਵੱਡੇ ਵੱਡੇ ਬੋਰਡ ਇੱਧਰ ਵੀ ਲੱਗੇ ਹੋਏ ਨੇ ਬਾਈ ਹੋਰਾਂ ਦੇ, ਉਹ ਸਾਹਮਣੇ।
ਆ ਲੋਕੇਸ਼ਨ ਦਿਖਾ ਦਿਓ।
ਬਾਕੀ ਬਾਈ
ਬਸ ਨੇੜੇ ਨਾਨਕਿਆਣਾ ਚੌਂਕ ਆ ਜੀ, ਉੱਥੇ 200 ਮੀਟਰ ਹੀ ਆ ਉਧਰੋਂ ਨਾਭਾ ਰੋਡ ਕਣੀ ਨੂੰ ਆਉਂਦੇ ਆ ਜਦੋਂ ਜੀ।
ਸਿੱਧਾ ਆਜੋ ਜੇ ਬਾਈ ਫੋਨ ਫੋਨ ਨਾ ਚੱਕੇ, ਸੰਗਰੂਰ ਤੋਂ ਨਾਭਾ ਰੋਡ ਤੇ 200 ਮੀਟਰ ਖੱਬੇ ਹੱਥ ਮੀਤ ਕਾਰ ਬਾਜ਼ਾਰ। ਬਾਕੀ ਬਸ ਸਕਰੀਨ ਤੇ ਐਡਰੈਸ।
ਰਾਤ ਨੂੰ ਵੀਰ ਬਣ ਕੇ 8 ਵਜੇ ਤੋਂ ਬਾਅਦ ਫੋਨ ਨਾ ਮਾਰਨਾ।
9, 9, 10 ਵਜੇ ਤੱਕ ਫੋਨ ਕਰਿਓ, ਕੋਈ ਚੱਕਰ ਨਹੀਂ। ਜੇ ਨਾ ਚੱਕਿਆ ਫਿਰ ਆਪਾਂ ਨੂੰ ਦੱਸਿਓ, ਠੀਕ ਹੈ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।